ਜਦੋਂ ਜਿਹੜੇ ਵੀ ਦੇਸ਼ ਦੇ ਸਮਾਜ ਦਾ ਬੈਲੈਂਸ ਵਿਗੜ ਜਾਏ, ਖਾਸ ਕਰ ਆਰਥਿਕ ਵੰਡ ਗਲਤ ਹੋ ਜਾਏ, ਜ਼ਿਆਦਾ ਚੀਜ਼ਾਂ ਕੁਝ ਮੁੱਠੀ ਭਰ ਵੱਡੇ ਅਮੀਰ ਲੋਕਾਂ ਦੇ ਹੱਥਾਂ 'ਚ ਇਕੱਠੀਆਂ ਹੋ ਜਾਣ, ਤਾਂ ਉਦੋਂ ਫਿਰ ਇੱਕ ਦਿਨ ਜਿਹੜਾ ਉਹ ਬੈਲੈਂਸ ਵਿਗੜਨਾ ਹੁੰਦਾ ਤੇ ਫਿਰ ਉਸ ਚੀਜ਼ ਨੇ ਢਹਿ ਢੇਰੀ ਹੋਣਾ ਹੁੰਦਾ। ਅੱਜ ਨੇਪਾਲ ਦੇ ਵਿੱਚ ਇਹੀ ਕੁਝ ਵੇਖਣ ਨੂੰ ਮਿਲ ਰਿਹਾ ਹੈ। ਅੱਜ ਨੇਪਾਲ ਸੜ ਰਿਹਾ ਹੈ। ਨੇਪਾਲ ਦੇ ਵਿੱਚ ਜਨ ਸੈਲਾਬ ਆਇਆ ਹੋਇਆ ਤੇ ਜਿਹੜੀਆਂ ਵੱਖ-ਵੱਖ ਦੇਸ਼ਾਂ ਦੀਆਂ ਸਾਮਰਾਜੀ ਤਾਕਤਾਂ ਨੇ, ਉਹ ਆਪੋ ਆਪਣਾ ਦਾਅ ਲਾਉਣ ਨੂੰ ਫਿਰਦੀਆਂ ਨੇ। ਅਮਰੀਕਾ ਆਪਣੀ ਕਠਪੁਤਲੀ ਸਰਕਾਰ ਬਣਾਉਣ ਦੀ ਕੋਸ਼ਿਸ਼ 'ਚ ਹੈ। ਕੁਝ ਦੂਜੀਆਂ ਸਾਮਰਾਜੀ ਤਾਕਤਾਂ ਨੇ, ਉਹ ਆਪਣੀ ਕਠਪੁਤਲੀ ਸਰਕਾਰ ਬਣਾਉਣਾ ਚਾਹੁੰਦੀਆਂ ਨੇ। ਕਿਉਂ? ਕਿਉਂਕਿ ਦੁਨੀਆ ਦੇ ਹਰ ਬਾਜ਼ਾਰ ਦੇ ਉੱਪਰ ਵੱਖ-ਵੱਖ ਦੇਸ਼ਾਂ ਦੇ ਕਾਰਪੋਰੇਟ ਕਬਜ਼ਾ ਕਰਨਾ ਚਾਹੁੰਦੇ ਨੇ, ਤਾਂ ਕਿ ਉਹਨਾਂ ਦੀਆਂ ਬਣਾਈਆਂ ਚੀਜ਼ਾਂ ਹੀ ਉੱਥੇ ਵਿਕਣ। ਇਸੇ ਕਰਕੇ ਨੇਪਾਲ ਦੇ ਪੂਰੇ ਬਾਜ਼ਾਰ ਦੇ ਉੱਪਰ ਅਮਰੀਕਾ ਆਪਣੇ ਕਾਰਪੋਰੇਟਾਂ ਦਾ ਕਬਜ਼ਾ ਕਰਾਉਣਾ ਚਾਹੁੰਦਾ ਹੈ। ਇਸ ਕਰਕੇ ਉਹ ਆਪਣੀ ਕਠਪੁਤਲੀ, ਆਪਣੀ ਗੁਲਾਮ ਸਰਕਾਰ ਅ- ਅ- ਨੇਪਾਲ 'ਚ ਬਣਾਉਣੀ ਚਾਹੁੰਦਾ ਹੈ। ਤੇ ਜਿਹੜੀਆਂ ਰਸ਼ੀਆ ਦੀਆਂ, ਚਾਈਨਾ ਦੀਆਂ, ਜਾਪਾਨ ਦੀਆਂ ਜਾਂ ਹੋਰ ਜਿਹੜੇ ਸਾਮਰਾਜੀ ਤਾਕਤਾਂ ਨੇ, ਉਹ ਵੀ ਉੱਥੇ ਆਪੋ ਆਪਣੇ ਤਰੀਕੇ ਨਾਲ ਸਰਕਾਰ ਬਣਾਉਣੀ ਚਾਹੁੰਦੀਆਂ।